ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਬਿਜਲੀ ਐਕਟ ਬਿੱਲ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ। ਦੋ ਹਜ਼ਾਰ ਪੱਚੀ ਐਕਟ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸਾਡੇ ਹੱਕ ਮੋਦੀ ਸਰਕਾਰ ਮੁਰਦਾਬਾਦ। ਚਾਹੇ ਵੱਡੀਆਂ ਫਰਮਾਂ ਨੇ, ਇਹਦੇ ਵਿੱਚ ਨੁਕਸਾਨ ਤਾਂ ਸਾਰਿਆਂ ਦਾ ਹੋਣਾ ਹੈ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੈਂ ਜਰਨੈਲ ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਮਕਸਦ ਕੀ ਅੱਜ ਦਾ ਜੀ?
ਅੱਜ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਵਿੱਚ ਅਸੀਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਬੀਜ ਬਿੱਲ ਦੋ ਹਜ਼ਾਰ ਪੱਚੀ, ਉਹਦੀਆਂ ਕਾਪੀਆਂ ਸਾੜਨ ਆਇਆ ਬਿਜਲੀ ਬੋਰਡ ਦੇ ਸਬ ਡਿਵੀਜ਼ਨਾਂ ਤੇ। ਜਿਹੜੀ ਸਾਡੀ ਦਿੱਲੀ ਦੀ ਸਰਕਾਰ ਹੈ, ਉਹਨੇ ਸਾਡੇ ਬਿਜਲੀ ਨੂੰ, ਸਾਡੇ ਬੀਜਾਂ ਨੂੰ ਕੰਟਰੋਲ ਕਰ ਲਿਆ, ਆਪਣੇ ਹੱਥ ਵਿੱਚ ਲੈ ਲਿਆ। ਉਹ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਇੱਕ ਰੂਪ ਦੇ ਵਿੱਚ ਇਹ ਕਹਿੰਦੇ ਆ ਵੀ ਸਾਡੇ ਪੰਜਾਬ ਨੂੰ ਵੇਚ ਰਹੇ ਨੇ। ਜਿਹੜੀ ਬਿਜਲੀ ਹੈ, ਇਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜੂਗੀ। ਇਹ ਜਿਹੜੇ ਪਹਿਲਾਂ ਦੋ ਕਾਨੂੰਨ ਤੇ, ਇੱਕ ਤੀ ਆਮ ਲੋਕਾਂ ਖਾਤਰ ਜਿਹਦੇ ਸਾਨੂੰ ਸਬਸਿਡੀ ਮਿਲਦੀ ਸੀ, ਇੱਕ ਹੈਗਾ ਸੀ ਜਿਹੜੇ ਲੋਕਾਂ ਨੇ ਫੈਕਟਰੀਆਂ ਚਲਾ ਕੇ ਮੁਨਾਫਾ ਕਮਾਉਣਾ, ਉਹ ਇੱਕੋ ਹੀ ਕਰਤਾ ਸਾਰਾ ਕੁਝ। ਚਾਹੇ ਕੋਈ ਗਰੀਬ ਹੈ, ਕਿਸੇ ਨੇ ਇੱਕ ਬੱਲਬ ਬਾਲਣਾ, ਚਾਹੇ ਕਿਸੇ ਨੇ ਕੋਈ ਵੱਡੀ ਫੈਕਟਰੀ ਚਲਾਉਣੀ ਹੈ, ਇੱਕੋ ਹੀ ਕੁਹਾੜਾ ਸਾਰਿਆਂ ਤੇ ਚਲਾਤਾ। ਬਿਜਲੀ ਸਾਡੀ ਪਹੁੰਚ ਤੋਂ ਬਾਹਰ ਹੋ ਜੂਗੀ। ਮੋਬਾਈਲ ਵਾਂਗੂ ਬਿਜਲੀ ਚੱਲੂ, ਹਰੇਕ ਬੰਦੇ ਤੋਂ ਨਹੀਂ ਚਲਾਈ ਜਾਣੀ। ਅਸੀਂ ਉਹਨੂੰ ਕਿਸਾਨ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ, ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਸਮੇਂ-ਸਮੇਂ ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਜਿਹੜੇ ਕਿਸਾਨ ਮਾਰੂ, ਪੰਜਾਬ ਮਾਰੂ ਕਾਨੂੰਨ ਬਣਾਏ, ਉਹਨਾਂ ਨੂੰ ਰੱਦ ਕਰਵਾਇਆ, ਇਹਨੂੰ ਵੀ ਰੱਦ ਕਰਵਾ ਕੇ ਛੱਡਾਂਗੇ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਜਿਹੜਾ ਬੀਜ ਬਿੱਲ ਦੋ ਹਜ਼ਾਰ ਪੱਚੀ, ਇਹਨੂੰ ਰੱਦ ਕਰੇ ਸੈਂਟਰ ਸਰਕਾਰ। ਸਰਕਾਰ ਇਹਦੇ ਤੇ ਕੋਈ ਮਤਾ ਪੇਸ਼ ਕਰੇ, ਆਪਣੀ ਮੰਗ ਉਠਾਵੇ। ਪੰਜਾਬ ਸਰਕਾਰ ਵੀ ਚੁੱਪ ਹੈ, ਪਤਾ ਨਹੀਂ ਕੀ ਮਜਬੂਰੀ ਹੈ। ਸੈਂਟਰ ਸਰਕਾਰ ਸਾਡੇ ਤੇ ਕੁਹਾੜਾ ਚਲਾਉਂਦੀ ਹੈ। ਕਿਸਾਨ ਸੰਯੁਕਤ ਮੋਰਚੇ ਦੇ ਆਗੂਆਂ ਨੇ, ਸਮੁੱਚੇ ਪੰਜਾਬੀਆਂ ਨੇ ਫੈਸਲਾ ਕਰ ਲਿਆ, ਅਸੀਂ ਇਹਨੂੰ ਰੱਦ ਕਰਾ ਕੇ ਦਮ ਲਵਾਂਗੇ ਤੇ ਪਹਿਲਾਂ ਰੱਦ ਕਰਵਾਏ ਨੇ ਜਿਹੜੇ ਮਾੜੇ ਕਾਨੂੰਨ ਆਏ ਨੇ।
ਮੈਂ ਜੀ ਕਰਮਜੀਤ ਸਿੰਘ ਭਲਮਾਨ,
ਕੀ ਕਹੋਗੇ ਅਹ, ਵੀਰ ਜੀ, ਇਹ ਇਸ ਰੋਸ ਪ੍ਰਗਟ ਕੀਤਾ ਹੈ, ਕੀ ਕਹਿਣਾ?
ਬਲਾਕ ਆਗੂ ਧੂਰੀ। ਇਹ ਜਿਹੜੀ ਸੈਂਟਰ ਸਰਕਾਰ ਨੇ ਜੀ ਪੰਜਾਬ ਸਰਕਾਰ ਨੂੰ ਇਹ ਖਰੜਾ ਭੇਜਿਆ ਪ੍ਰਾਈਵੇਟ ਬਿਜਲੀ ਹੋਣ ਵਾਸਤੇ, ਵੀ ਇਹਦਾ ਹਾਲੇ ਚੁੱਪ ਬੈਠੀ ਆ, ਕੋਈ ਇਹਦਾ ਜਵਾਬ ਨਹੀਂ। ਪਰ ਇਹ ਜਿਹੜਾ ਮਾਰੂ ਨੀਤੀ ਆ, ਇਹ ਚਾਹੇ ਕੋਈ ਤਕੜਾ ਚਾਹੇ ਗਰੀਬ ਆ, ਹਰੇਕ ਦੇ ਇਹ ਗਲਾਂ 'ਚ ਰੱਸਾ ਪਾਇਆ ਜੀ। ਇਸ ਕਰਕੇ ਅੱਜ ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ, ਇਸ ਕਰਕੇ ਸਾਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਐਚ ਡੀ ਓ ਦਫ਼ਤਰ ਨੇ ਉਹਨਾਂ ਤੇ ਕਾਪੀਆਂ ਫੂਕੀਆਂ ਜਾਣਗੀਆਂ ਤੇ ਇਹਨਾਂ ਦਾ ਮੁਜ਼ਾਹਰਾ ਕੀਤਾ ਜਾਂਦਾ, ਸਰਕਾਰ ਦਾ ਪਿੱਟ ਸਿਆਪਾ ਕਰਨਾ ਜੀ। ਇਸ ਕਰਕੇ ਅਸੀਂ ਆਏ ਵੀ ਇਹ ਕਰਕੇ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਂਦਾ ਵੀ ਇਹ ਜਦੋਂ ਲੋਕ ਇੱਕ ਹੋ ਜਾਣ, ਜਿਵੇਂ ਪਹਿਲਾਂ ਜਿਹੜਾ ਮੋਦੀ ਸਰਕਾਰ ਕਹਿੰਦੀ ਤੀ, ਮੋਦੀ ਕਹਿੰਦਾ ਤੀ ਮੇਰੀ ਛਪੰਜਾ ਇੰਚ ਦੀ ਛਾਤੀ ਆ, ਉਹਦੀ ਚੂਹੇ ਵਰਗੀ ਛਾਤੀ ਬਣਾ ਕੇ ਲੋਕ ਆਏ ਨੇ, ਉਹ ਕਾਲੇ ਕਾਨੂੰਨ ਤਿੰਨ ਰੱਦ ਕਰਾ ਕੇ ਆਏ ਨੇ। ਫਿਰ ਇੱਥੇ ਦਾ ਭਗਵੰਤ ਮਾਨ ਸਰਕਾਰ ਆਇਆ ਤੀ, ਜਿਹੜੀ ਕਹਿੰਦੀ ਤੀ ਮੈਂ ਕਿਸਾਨਾਂ ਦਾ ਪੁੱਤ ਆਂ, ਗਰੀਬ ਘਰ ਦਾ, ਉਹ ਲੈਂਡ ਪੂਲ ਪਾਲਿਸੀ ਜਿਹੜੀ ਲੈ ਕੇ ਆਇਆ ਤੀ, ਉਹ ਵੀ ਉਹਦੀ ਧੌਣ ਤੇ ਗੋਡਾ ਰੱਖ ਕੇ ਰੱਦ ਕਰਾਇਆ। ਇਹ ਕਿਸਾਨ ਨੇ, ਕਿਰਤੀ ਲੋਕ ਨੇ, ਇਹ ਪਿੱਛੇ ਨਹੀਂ ਮੁੜਦੇ। ਪਰ ਜੇ ਸਰਕਾਰ ਚੁੱਪ ਬੈਠੀ ਆ ਤਾਂ ਇਹਨੂੰ ਵੀ ਉਹਨਾਂ ਵਾਂਗੂ ਜਿਹੜੇ ਖਾਤੇ 'ਚ ਇਹ ਲੋਕਾਂ ਨੇ ਜਿਵੇਂ ਸੁਖਬੀਰ ਬਾਦਲ ਸਿੱਟਿਆ, ਉਹ 'ਚ ਸਿੱਟ ਦੇਣਗੇ, ਮੁੜ ਕੇ ਲਿਕਣ ਜੋਗਰਾ ਇਹ ਲੋਕ ਛੱਡਦੇ ਨਹੀਂ।
ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਜੀ ਧੂਰੀ ਵਿਖੇ ਧੂਰੀ ਇਲਾਕੇ ਦੀਆਂ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਇਕੱਤਰ ਹੋਈਆਂ। ਅੱਜ ਸੀਡ ਬਿੱਲ ਅਤੇ ਬਿਜਲੀ ਬਿੱਲ ਦੋ ਬਿੱਲਾਂ ਦਾ ਅਸੀਂ ਵਿਰੋਧ ਕਰਦੇ ਹਾਂ, ਇਹਦੀਆਂ ਕਾਪੀਆਂ ਸਾੜਨ ਵਾਸਤੇ ਇਕੱਠੇ ਹੋਏ ਹਾਂ। ਸਰਕਾਰ ਸਾਡੇ ਤੇ ਹਮਲੇ ਕਰਦੀ ਹੈ। ਪਿਛਲੀ ਵਾਰ ਅਸੀਂ ਦੋ ਹਜ਼ਾਰ ਵੀਹ ਤੋਂ ਵੀਹ ਤੋਂ ਇੱਕੀ ਤੱਕ ਸਾਲ ਤੋਂ ਲਗਭਗ ਇੱਕ ਮਹੀਨਾ ਉੱਪਰ ਅਸੀਂ ਦਿੱਲੀ ਤੇ ਬਰੂਹਾਂ ਤੇ ਜਾ ਕੇ ਤਿੰਨ ਬਿੱਲ ਰੱਦ ਕਰਾ ਕੇ ਆਏ ਸੀ ਤੇ ਬਾਕੀ ਬਿੱਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਲਾਗੂ ਨਹੀਂ ਕਰਾਂਗੇ। ਹੁਣ ਉਹਨਾਂ ਵਿੱਚੋਂ ਦੋ ਬਿੱਲ, ਸੀਡ ਬਿੱਲ ਤੇ ਬਿਜਲੀ ਬਿੱਲ ਲਾਗੂ ਕਰਨ ਸਰਕਾਰ ਜਾ ਰਹੀ ਹੈ, ਜਿਹਦਾ ਅਸੀਂ ਵਿਰੋਧ ਵਜੋਂ ਅੱਜ ਸਾਰੇ ਇਕੱਤਰ ਹੋ ਕੇ ਬਿੱਲਾਂ ਦੀਆਂ ਕਾਪੀਆਂ ਸਾੜਨ ਜਾ ਰਹੇ ਹਾਂ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਸੰਯੁਕਤ ਮੋਰਚਾ ਜਿਵੇਂ ਵੀ ਸਾਨੂੰ ਹੁਕਮ ਦੇਵੇਗਾ। ਅਗਰ ਇਹ ਸਰਕਾਰ, ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਕੇਂਦਰ ਸਰਕਾਰ ਵੱਲੋਂ ਭੇਜਿਆ ਹੋਇਆ ਬਿੱਲ ਵਿਧਾਨ ਸਭਾ ਵਿੱਚ ਰੱਦ ਕਰਕੇ ਭੇਜੇ। ਅਗਰ ਇਹ ਰੱਦ ਕਰਕੇ ਨਹੀਂ ਭੇਜਦੇ ਤਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹੇ ਜੀ। ਸੰਯੁਕਤ ਮੋਰਚੇ ਵੱਲੋਂ ਕਾਲ ਮੋਰਚਾ ਮੋਰਚਾ ਲਾਉਣ ਦੀ ਆਪ।